بیٹھے ہوئے بہت ہی مانیوگ، جتھے ਸਾਂਝੇ ਪੰਜਾਬ ਦਾ ਬਾਬਾ ਬੋਹੜ ਫਖਰ ਜ਼ਮਾਨ ਬੈਠਾ ਹੋਇਆ ਹੈ, ਉੱਥੇ ਸਾਨੂੰ ਮਾਣ ਹੈ ਕਿ ਅੱਜ ਭਾਗਾਂ ਦਾ ਬਾਬਾ ਬੋਹੜ ਗਿੱਲ ਸਾਹਿਬ ਵੀ ਬੈਠੇ ਹੋਏ ਨੇ। ਸੋ ਸਟੇਜ ਦੇ ਉੱਤੇ ਦੇਖੋ, ਭੁਲੇਖਾ ਅਖਬਾਰ ਪਿਛਲੇ 32 ਵਰ੍ਹਿਆਂ ਤੋਂ ਨਿਰੋਲ ਛਪ ਰਿਹਾ ਹੈ। ਇੱਕ ਬੜੇ ਵੱਡਾ ਨਾਂ ਮੁਦੱਸਰ ਇਕਬਾਲ ਬੱਟ ਜੀ ਵੀ ਸਟੇਜ ਦੇ ਉੱਤੇ ਬੈਠੇ ਹੋਏ ਹਨ। ਪੰਜਾਬੀ ਤਹਿਰੀਕ ਦੇ ਬਾਨੀ ਇਲਿਆਸ ਘੁੰਮਣ ਜੀ ਵੀ ਸਟੇਜ ਤੇ ਬੈਠੇ ਹੋਏ ਹਨ। ਮੇਰੀ ਭੈਣ ਜਿਵੇਂ ਸਹਿਜਪ੍ਰੀਤ ਨੇ ਥੋੜ੍ਹਾ ਜਿਹਾ ਤਾਰੁਫ਼ ਕਰਾ ਦਿੱਤਾ ਆਪਣੇ ਇੰਡੀਅਨ ਡੈਲੀਗੇਸ਼ਨ ਦਾ, ਸੋ ਇੱਕ ਹੱਕ ਜਿਹਾ ਬਣਦਾ ਪਿਆ ਹੈ ਕਿ ਪਾਕਿਸਤਾਨ ਦੇ ਵੱਡੇ ਨਾਂ ਵੀ ਇੱਥੇ ਬੈਠੇ ਹੋਏ ਹਨ। ਮੇਰੀ ਭੈਣ ਡਾਕਟਰ ਸੁਗਰਾ ਸਦਫ ਜੀ, ਇੱਕ ਮਹਾਨ ਕੰਮ ਜਿਹੜਾ ਪਿਲਾਕ ਦਾ ਉਹ ਕਰ ਗਏ ਨੇ, ਸ਼ਾਇਦ ਆਂਦੀ ਦੁਨੀਆ ਉਹਨਾਂ ਨੂੰ ਯਾਦ ਰੱਖੇਗੀ। ਸਭ ਤੋਂ ਪਹਿਲਾਂ ਉਹਨਾਂ ਨੇ ਗੁਰਮੁਖੀ ਦੀ ਕਲਾਸ ਸ਼ੁਰੂ ਕੀਤੀ ਔਰ ਮੇਰੇ ਤੋਂ ਪਹਿਲਾਂ ਸਾਡੇ ਪ੍ਰੋਫੈਸਰ ਡਾਕਟਰ ਜਮੀਲ ਅਹਿਮਦ ਪਾਲ ਸਾਹਿਬ ਪੜ੍ਹਾ ਚੁੱਕੇ ਸੀ। ਇੱਕ ਵੱਡੀ ਲਹਿਰ ਜਿਹੜੀ ਹੈ ਉਹ ਪੰਜਾਬੀ ਦੀ ਨਿਕਲੀ, ਸੋ ਉਹ ਵੀ ਅੱਜ ਸਟੇਜ ਤੇ ਬਿਰਾਜਮਾਨ ਨੇ। ਸਾਡਾ ਮਾਣ ਪੰਜਾਬੀ ਫਿਲਮਾਂ ਦਾ ਡਾਕਟਰ ਸੁਨੀਤਾ ਜੀ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਤੇ ਸਾਰੇ ਪ੍ਰਾਹੁਣੇ ਜਿਹੜੇ ਇੰਡੀਆ ਜਾਂ ਵੱਖ-ਵੱਖ ਦੇਸ਼ਾਂ ਤੋਂ ਪੰਜਾਬੀ ਆਏ ਹੋਏ ਹਨ, ਉਹਨਾਂ ਨੂੰ ਜੀ ਆਇਆਂ ਨੂੰ ਆਖਦਾ ਹਾਂ। ਉਸ ਤੋਂ ਬਾਅਦ ਜੇ ਆਪਾਂ ਥੱਲੇ ਵੇਖੀਏ ਤੇ ਬਹੁਤ ਸਾਰੇ ਵੱਡੇ ਨਾਮ, ਪ੍ਰੋਫੈਸਰ ਡਾਕਟਰ ਰਜ਼ਾਕ ਸ਼ਾਹਦ ਸਾਹਿਬ, ਡਾਇਰੈਕਟਰ ਦਿਆਲ ਸਿੰਘ ਰਿਸਰਚ ਫਾਰਮ, ਉਹ ਵੀ ਬੈਠੇ ਹੋਏ ਹਨ। ਪ੍ਰੋਫੈਸਰ ਡਾਕਟਰ ਭੱਟੀ ਸਾਹਿਬ ਸਾਡੇ ਬੈਠੇ ਹੋਏ ਹਨ, ਇਨਸਾਨ ਦੋਸਤੀ ਤੇ ਉਹਨਾਂ ਦੇ। ਹਕੀਮ ਸਾਹਿਬ ਬੈਠੇ ਹੋਏ ਹਨ, ਅਦਲ ਮਿਨਾਸ ਲਾਹੌਰੀ ਜੀ, ਪ੍ਰੋਫੈਸਰ ਡਾਕਟਰ, ਮੇਰੇ ਉਸਤਾਦ ਮੁਹਤਰਮ ਪ੍ਰੋਫੈਸਰ ਡਾਕਟਰ ਅਰਸ਼ਦ ਇਕਬਾਲ ਅਰਸ਼ਦ ਜੀ ਵੀ ਬੈਠੇ ਹੋਏ ਹਨ। ਸੋ ਇਹ ਵੱਡੇ ਨਾਂ ਹਨ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਨਾਂ ਨੇ ਜਿਨ੍ਹਾਂ ਨੂੰ ਅਗਰ ਫੇਰ ਲੈਣਾ ਸ਼ੁਰੂ ਕਰ ਦਿਆਂ ਗਾ ਤੇ ਇੱਕ ਟਾਈਮ ਜ਼ਿਆਦਾ ਲੱਗ ਜਾਏਗਾ। ਮੈਂ ਛੋਟੀ ਜਿਹੀ ਗੁਫ਼ਤਗੂ ਕਰਾਂਗਾ ਪਾਕਿਸਤਾਨ ਵਿੱਚ ਗੁਰਮੁਖੀ ਦਾ ਵਿਕਾਸ। ਇਹ ਮਜ਼ਮੂਨ ਖਾਲਸਾ ਕਾਲਜ ਦੇ ਮੈਗਜ਼ੀਨ ਵਿੱਚ ਛਪ ਚੁੱਕਿਆ ਹੈ ਔਰ ਮੈਂ ਸਿਰਫ ਇੰਨੀ ਗੱਲ ਕਰਾਂਗਾ ਕਿ ਪਿਛਲੇ ਕੋਈ 10 ਤੋਂ 12 ਸਾਲ, ਇਸ ਤੋਂ ਪਹਿਲਾਂ ਬਹੁਤ ਵੱਡੇ ਨਾਂ, ਇਲਿਆਸ ਘੁੰਮਣ ਜੀ ਨੂੰ ਗੁਰਮੁਖੀ ਆਂਦੀ ਸੀ, ਜਮੀਲ ਪਾਲ ਸਾਹਿਬ ਨੂੰ, ਇਕਬਾਲ ਕੈਸਰ ਜੀ ਨੂੰ, ਫਖਰ ਜ਼ਮਾਨ ਹੋਰਾਂ ਦੀਆਂ ਕਿਤਾਬਾਂ ਵੀ ਪਬਲਿਸ਼ ਹੋਈਆਂ ਔਰ ਸਾਰੇ ਕੋਸ਼ਿਸ਼ ਕਰ ਰਹੇ ਸੀ ਕਿ ਦੋਵਾਂ ਪੰਜਾਬਾਂ ਦੀ ਸਾਂਝ ਕੀਤੀ ਜਾਵੇ। ਪਰ ਪਾਕਿਸਤਾਨੀ ਪੰਜਾਬ ਦੇ ਵਿੱਚ ਗੁਰਮੁਖੀ ਦੀ ਜਿਹੜੀ ਸਥਿਤੀ ਸੀ, ਉਹ ਬਹੁਤ ਜਿਹੜੀ ਸੀ ਮਾੜੀ ਸੀ। ਫਿਰ ਆਹਿਸਤਾ ਆਹਿਸਤਾ ਪਹਿਲੇ 2013 ਦੇ ਵਿੱਚ ਗੌਰਮਿੰਟ ਕਾਲਜ ਯੂਨੀਵਰਸਿਟੀ ਲਾਹੌਰ ਨੇ جیہڑا ہے ایہنوں کمپلسری کر دتا، جیہڑا وی ایم اے پنجابی کرے گا، اس نوں گرمکھی پڑھنی لازمی ہوئے گی۔ ایسے طرح فیر پنجاب یونیورسٹی دے وچ وی کمپلسری ہوئی، لاہور کالج فار وومن یونیورسٹی دے وچ وی کمپلسری ہوئی، سرگودھا یونیورسٹی اور فیصل آباد یونیورسٹی اور گجرات یونیورسٹی، ایہدے وچ آپشنل وانگ پڑھائی جا رہی ہے گرمکھی، لیکن بہرحال گرمکھی پڑھائی جا رہی ہے۔ 2013 توں لے کے ہن تک جیہڑا ہے تقریباً 100 توں زیادہ سٹوڈنٹ جیہڑا ہے ہر سال لاہور دی تن وڈی یونیورسٹیاں دے وچوں نکل رہیا اور اوہناں نوں گرمکھی جیہڑا ہے اوہ بہت سرل طریقے نال آ رہی ہے۔ سو ایہہ ساڈے واسطے مان دی گل ہے۔ تے آخر دے وچ ایہہ ہے کہ ایس ٹائم کوئی پاکستانی پنجاب دے وچ 5000 توں ودھ بندے اور ساڈے جنے وی رائٹر نیں، جیہڑے تہاڈے بہت ساریاں کتاباں جیہڑیاں نیں اوہ التھا وی کر رہے ہن، وکھ وکھ بندے التھا کر رہے ہن۔ ایہہ ساڈے واسطے مان دی گل ہے کہ اس پنجاب دے وچوں التھے لئی روز کتاباں آ رہیاں ہن۔ اور ایہہ اس کر کے آ رہیاں ہن، گربچن گل دے اتے پاکستانی پنجاب دی یونیورسٹیاں دے وچ کم ہو رہیا، رتن سنگھ ڈھلوں دے اتے جیہڑا ہے اوہ کم ہو رہیا ہے اوہناں دی شاعری دے اتے۔ ایہہ اک مان دی گل ہے کہ اس پنجاب دے ہر ودوان، ہر لکھاری دے اتے کچھ نہ کچھ کم جیہڑا ہے اوہ چل رہیا ہے۔ سو ایہہ ہے کہ اک آخر دے وچ چھوٹی جیہی منگ کراں گا، اور کیونکہ 33ویں پنجابی دی کانفرنس چل رہی ہے، اک مان والی گل ہے۔ فخر زمان صاحب اپنی حیاتی دے وچ ہی اس نوں جو جلا بخش گئے ہن، اج سہج پریت دے روپ دے وچ جو کوآرڈینیٹر نہیں ہے، اس نوں اسیں آن والا صدر جیہڑا ہے سہج پریت نوں ہی من لیا ہویا وا۔ سو اس کر کے باگ دوڑ جیہڑا ہے اوہ ساڈی سہج پریت ہی سنبھالے گا۔ صرف منگ اینی ہے کہ کچھ کم شاہ مکھی بارے وی اس پنجاب چ کیتا جاوے، فیر ہی اصل اسیں جڑواں گے۔ بہت شکریہ۔